ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਾਬਾ ਵਡਭਾਗ ਸਿੰਘ ਬਾਰੇ ਗੱਲ ਕਰਦੇ ਹਾਂ। ਜ਼ਿਆਦਾਤਰ ਲੋਕ ਤਾਂ ਇਹਨਾਂ ਨੂੰ ਭੂਤਾਂ ਵਾਲਾ ਬਾਬਾ ਹੀ ਸਮਝਦੇ ਆ। ਕੌਣ ਸੀ ਬਾਬਾ ਵਡਭਾਗ ਸਿੰਘ? ਗੁਰੂ ਰਾਮਦਾਸ ਜੀ ਦੇ ਪੁੱਤਰ guru arjun dev ji, guru arjun dev ji ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਤੋਂ ਅੱਗੇ ਬਾਬਾ ਗੁਰਦਿੱਤਾ ਜੀ, ਬਾਬਾ ਧੀਰਮੱਲ, ਬਾਬਾ ਬਹਾਰ ਚੰਦ, ਬਾਬਾ ਨਿਰੰਜਨ ਰਾਏ, ਬਾਬਾ ਬਿਕਰਮ ਸਿੰਘ, ਬਾਬਾ ਰਾਮ ਸਿੰਘ ਤੇ ਬਾਬਾ ਵਡਭਾਗ ਸਿੰਘ। ਇਹਨਾਂ ਦੇ ਬਜ਼ੁਰਗ ਬਾਬਾ ਧੀਰਮੱਲ ਤੋਂ ਹੀ ਗੁਰੂ ਘਰ ਤੋਂ ਦੂਰ ਹੋ ਗਏ। ਇੰਨਾ ਦੂਰ ਹੋ ਗਏ ਕਿ ਕਈ ਪੀੜ੍ਹੀਆਂ ਤੱਕ ਗੁਰੂ ਘਰ ਨਾਲ ਨਾ ਜੁੜ ਸਕੇ। ਸ੍ਰੀ ਆਦਿ ਗ੍ਰੰਥ ਸਾਹਿਬ ਦੀ ਬੀੜ ਵੀ ਇਹਨਾਂ ਦੇ ਬਜ਼ੁਰਗਾਂ ਕੋਲ ਹੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ 6ਵੀਂ ਪੀੜ੍ਹੀ ਵਿੱਚੋਂ ਬਾਬਾ ਰਾਮ ਸਿੰਘ ਦਾ ਵਿਆਹ ਬੀਬੀ ਰਾਜ ਕੌਰ ਨਾਲ ਹੋਇਆ। ਬੀਬੀ ਰਾਜ ਕੌਰ ਗੁਰੂ ਘਰ ਵਿੱਚ ਬਹੁਤ ਸ਼ਰਧਾ ਰੱਖਦੀ ਸੀ। ਵਿਆਹ ਤੋਂ 8 ਸਾਲ ਬਾਅਦ ਵੀ ਉਹਨਾਂ ਦੇ ਘਰ ਕੋਈ ਬੇਟਾ ਨਹੀਂ ਹੋਇਆ। ਬਹੁਤ ਵੈਦਾਂ ਹਕੀਮਾਂ ਤੋਂ ਇਲਾਜ ਕਰਾਇਆ, ਪਰ ਕੋਈ ਫਾਇਦਾ ਨਹੀਂ ਹੋਇਆ। ਫਿਰ ਕਿਸੇ ਔਰਤ ਨੇ ਦੱਸਿਆ ਕਿ ਝੰਡੇ ਵਾਲੇ ਬਾਬੇ ਦੀ ਕਬਰ ਤੇ ਵੀਰਵਾਰ ਨੂੰ ਦੀਵਾ ਬਾਲ ਕੇ ਆਓ, 2 ਮਹੀਨਿਆਂ ਵਿੱਚ ਹੀ ਤੁਹਾਨੂੰ ਪੀਰ ਦੀ ਕਰਾਮਾਤ ਦਾ ਪਤਾ ਲੱਗ ਜਾਵੇਗਾ। ਇਹ ਸਲਾਹ ਦੇਣ ਵਾਲੀ ਔਰਤ ਨੇ ਕਈ ਹੋਰ ਔਰਤਾਂ ਦੇ ਨਾਂ ਵੀ ਦੱਸੇ ਜਿਨ੍ਹਾਂ ਦੇ ਪੀਰ ਦੀ ਕਬਰ ਤੇ ਦੀਵਾ ਬਾਲਣ ਨਾਲ ਬੱਚੇ ਹੋਏ, ਪਰ ਨਿਤਨੇਮ ਕਰਨ ਵਾਲੀ ਰਾਜ ਕੌਰ ਨੇ ਨਹੀਂ ਮੰਨਿਆ। ਤੇ ਫਿਰ 5 ਜੁਲਾਈ 1710 ਨੂੰ kartarpur ਵਿੱਚ ਬਾਬਾ ਵਡਭਾਗ ਸਿੰਘ ਦਾ ਜਨਮ ਹੋਇਆ। ਮਠਿਆਈਆਂ ਵੰਡੀਆਂ ਗਈਆਂ। ਪੰਡਤ ਸ਼ਰਧਾਨੰਦ ਨੇ ਬੱਚੇ ਦਾ ਨਾਂ ਵਡਭਾਗ ਰੱਖਿਆ। ਬਾਬਾ ਵਡਭਾਗ ਸਿੰਘ ਜਨਮ ਵੇਲੇ ਰੋਏ ਨਹੀਂ ਸੀ। ਇੱਕ ਪਾਸੇ ਇਹਨਾਂ ਦੇ ਪਰਿਵਾਰ ਨੂੰ ਗਲਤ ਸਲਾਹਾਂ ਦੇਣ ਵਾਲੇ ਲੋਕ ਤੇ ਦੂਜੇ ਪਾਸੇ ਮਾਤਾ ਗੁਜਰੀ ਜੀ ਦੇ ਪੇਕੇ ਪਰਿਵਾਰ ਦੇ ਲੋਕ। ਕੁਝ ਦਿਨ ਮਗਰੋਂ ਜਥੇਦਾਰ ਕਰਮ ਸਿੰਘ ਵੀ kartarpur ਆਏ। ਜਥੇਦਾਰ ਕਰਮ ਸਿੰਘ ਕੌਣ ਸੀ? ਮਾਤਾ ਗੁਜਰੀ ਜੀ ਦਾ ਪੇਕਾ ਪਰਿਵਾਰ ਦੁਆਬੇ ਵਿੱਚ ਸਿੱਖੀ ਦੀ ਲੋਕ ਲਹਿਰ ਦੀ ਚੜ੍ਹਦੀ ਕਲਾ ਦੀ ਸੇਵਾ ਸੰਭਾਲ ਰਿਹਾ ਸੀ। ਇਸੇ ਪਰਿਵਾਰ ਵਿੱਚੋਂ ਨੌਜਵਾਨ ਕਰਮਾ ਗੁਰੂ ਗੋਬਿੰਦ ਸਿੰਘ ਜੀ ਨੂੰ ਤਲਵੰਡੀ ਸਾਬੋ ਆ ਕੇ ਮਿਲਿਆ ਤੇ ਖੰਡੇ ਬਾਟੇ ਦੀ ਪੌਲ ਲੈ ਕੇ ਕਰਮ ਸਿੰਘ ਬਣ ਕੇ kartarpur ਮੁੜਿਆ। ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਦਿੱਲੀ ਵਿੱਚ ਜਾ ਕੇ ਮਾਤਾ ਸੁੰਦਰੀ ਜੀ ਨੂੰ ਮਿਲਿਆ ਤੇ ਦਿੱਲੀ ਦੇ ਨੇੜੇ ਨੰਦੇੜ ਤੋਂ ਆਏ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਵੀ ਮਿਲਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਕਰਮ ਸਿੰਘ ਨੂੰ ਦੁਆਬੇ ਦਾ ਜਥੇਦਾਰ ਸੌਂਪ ਦਿੱਤਾ। ਜਥੇਦਾਰ ਕਰਮ ਸਿੰਘ ਨੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਕਈ ਜੰਗਾਂ ਵਿੱਚ ਹਿੱਸਾ ਲਿਆ। ਸਰਹੰਦ ਫਤਿਹ ਕਰਨ ਤੋਂ ਬਾਅਦ ਜਥੇਦਾਰ ਕਰਮ ਸਿੰਘ kartarpur ਆਇਆ ਤੇ ਸੋਢੀ ਰਾਮਦਾਸ ਨੂੰ ਮਿਲਿਆ ਤਾਂ ਕਰਮ ਸਿੰਘ ਬੋਲੇ, ਸਾਡੇ ਪਿਤਾ ਜੀ ਕਿੰਨੀ ਦੇਰ ਤੋਂ ਇਹ ਮਹਿਸੂਸ ਕਰ ਰਹੇ ਆ ਕਿ ਅਸੀਂ ਦੋਹੇ ਪਰਿਵਾਰ ਇੱਕ ਦੂਜੇ ਨਾਲ ਨੇੜਤਾ ਨਹੀਂ ਬਣਾ ਸਕਦੇ। ਤੁਸੀਂ ਗੁਰੂ ਸਾਹਿਬ ਦੇ ਦਾਦਕੇ ਪਰਿਵਾਰ ਵਿੱਚੋਂ ਤੇ ਅਸੀਂ ਗੁਰੂ ਸਾਹਿਬ ਦੇ ਨਾਨਕੇ ਪਰਿਵਾਰ ਵਿੱਚੋਂ, ਪਰ ਕੁਦਰਤ ਨੇ ਸਾਨੂੰ ਦੋਹਾਂ ਪਰਿਵਾਰਾਂ ਨੂੰ kartarpur ਵਸਣ ਦਾ ਮੌਕਾ ਦਿੱਤਾ। ਤਾਂ ਬਾਬਾ ਰਾਮਦਾਸ ਸੋਢੀ ਨੇ ਕਿਹਾ, ਸਾਡੇ ਬਜ਼ੁਰਗਾਂ ਤੋਂ ਜੋ ਭੁੱਲ ਹੋਈ ਆ ਉਹਨੂੰ ਸੁਧਾਰਨਾ ਬਹੁਤ ਔਖਾ ਕੰਮ ਆ। ਸਾਡੇ ਬਜ਼ੁਰਗਾਂ ਨੇ ਪਹਿਲਾਂ ਗੁਰੂ ਹੋਣ ਦਾ ਦਾਅਵਾ ਕੀਤਾ ਜੋ ਗਲਤ ਸਾਬਤ ਹੋਇਆ। ਫਿਰ 10ਵੇਂ ਪਾਤਸ਼ਾਹ ਨੇ ਸ੍ਰੀ ਆਦਿ ਗ੍ਰੰਥ ਸਾਹਿਬ ਦੀ ਬੀੜ ਮੰਗਵਾਈ ਤੇ ਸਾਡੇ ਪਰਿਵਾਰ ਤੋਂ ਉਹ ਵੀ ਨਾ ਦਿੱਤੀ ਗਈ। ਇਸ ਨਾਲ ਅਸੀਂ ਗੁਰੂ ਘਰ ਨਾਲੋਂ ਹੋਰ ਦੂਰ ਹੁੰਦੇ ਗਏ। ਫਿਰ ਮੌਕਾ ਆਇਆ, ਗੁਰੂ ਸਾਹਿਬ ਨੇ ਖਾਲਸੇ ਦੀ ਸਾਜਨਾ ਵੇਲੇ ਪੰਥ ਦਾ ਅਨੰਦਪੁਰ ਵਿੱਚ ਇਕੱਠ ਬੁਲਾਇਆ। ਸਾਡੇ ਬਜ਼ੁਰਗ ਉੱਥੇ ਵੀ ਨਾ ਜਾ ਸਕੇ। ਅਸੀਂ ਤੇ ਸਾਡੇ ਪਿਤਾ ਜੀ ਚਾਹੁੰਦੇ ਸੀ ਕਿ ਅਨੰਦਪੁਰ ਨਾਲ ਸਾਂਝ ਬਣਾਈਏ ਤੇ ਅੰਮ੍ਰਿਤ ਛਕ ਕੇ ਸਿੰਘ ਸਜੀਏ।
ਪਰ ਸਾਨੂੰ ਕੋਈ ਮੌਕਾ ਹੀ ਨਹੀਂ ਮਿਲਿਆ ਕਿ ਅਸੀਂ ਅੰਮ੍ਰਿਤ ਪਾਨ ਕਰੀਏ। ਤੁਸੀਂ ਸਾਨੂੰ ਤਲਵੰਡੀ ਸਾਬੋ ਜਾਣ ਲੱਗੇ ਦੱਸ ਦਿੰਦੇ ਤਾਂ ਅਸੀਂ ਵੀ ਤੁਹਾਡੇ ਨਾਲ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰ ਲੈਂਦੇ। ਤਾਂ ਜਥੇਦਾਰ ਕਰਮ ਸਿੰਘ ਨੇ ਕਿਹਾ, ਪਹਿਲਾਂ ਤਾਂ ਤੁਸੀਂ ਆਪਣੇ ਨਾਂ ਨਾਲ ਸਿੰਘ ਲਾਓ, ਦਸਤਾਰ ਸਜਾਓ, ਫਿਰ ਜਦੋਂ ਕਿਤੇ ਨੇੜੇ ਤੇੜੇ ਪੰਜ ਪਿਆਰਿਆਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤਾਂ ਤੁਸੀਂ ਵੀ ਅੰਮ੍ਰਿਤ ਪਾਨ ਕਰ ਲਿਓ। ਤਾਂ ਬਾਬਾ ਰਾਮਦਾਸ ਸੋਢੀ ਨੇ ਆਪਣੇ ਨਾਂ ਦੇ ਪਿੱਛੇ ਸਿੰਘ ਲਾਇਆ ਤੇ ਦਸਤਾਰ ਸਜਾਈ। kartarpur ਵਿੱਚ ਧੀਰਮਲ ਦੇ ਪਰਿਵਾਰ ਦਾ ਮਾਤਾ ਗੁਜਰੀ ਜੀ ਦੇ ਪਰਿਵਾਰ ਨਾਲ ਕਾਫੀ ਟਕਰਾਅ ਰਿਹਾ। ਸੋਢੀ ਪਰਿਵਾਰ ਹਕੂਮਤ ਦੇ ਨੇੜੇ ਰਿਹਾ ਤੇ ਬਾਕੀ ਸਿੱਖ ਗੁਰੂ ਸਾਹਿਬ ਦੇ ਨੇੜੇ ਰਹੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸੋਢੀ ਪਰਿਵਾਰ ਸਿੱਖ ਲੋਕ ਲਹਿਰ ਵਿੱਚ ਸ਼ਾਮਲ ਹੋ ਗਿਆ। ਸੋਢੀ ਰਾਮ ਸਿੰਘ ਨੇ ਵੀ ਅੰਮ੍ਰਿਤ ਛਕ ਲਿਆ। ਸਮਾਂ ਅੱਗੇ ਲੰਘਿਆ, ਮੁਗਲ ਹਕੂਮਤ ਦੀਆਂ ਸਿੱਖਾਂ ਨੂੰ ਖਤਮ ਕਰਨ ਦੀਆਂ ਕਾਰਵਾਈਆਂ ਬਹੁਤ ਤੇਜ਼ ਹੋ ਗਈਆਂ। ਪਿੰਡਾਂ ਵਿੱਚੋਂ ਭਾਲ-ਭਾਲ ਕੇ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀ। ਜਥੇਦਾਰ ਕਰਮ ਸਿੰਘ ਦੇ ਪੁੱਤਰ ਸਰਦਾਰ ਫਤਿਹ ਸਿੰਘ ਨਾਲ ਮਿਲ ਕੇ ਬਾਬਾ ਵਡਭਾਗ ਸਿੰਘ ਨੇ ਕਈ ਲੜਾਈਆਂ ਲੜੀਆਂ। ਇੱਕ ਪਾਸੇ ਸਿੱਖ ਮਿਸਲਾਂ ਪੰਜਾਬ ਤੇ ਰਾਜ ਕਰ ਰਹੀਆਂ ਸੀ ਤੇ ਦੂਜੇ ਪਾਸੇ ਨਾਦਰ ਸ਼ਾਹ ਤੋਂ ਬਾਅਦ ਜ਼ਕਰੀਆ ਖਾਨ, ਅਹਿਮਦ ਸ਼ਾਹ ਅਬਦਾਲੀ ਤੇ ਹੋਰ ਮੁਗਲ ਹਾਕਮਾਂ ਨੇ ਪੰਜਾਬ ਤੇ ਕਹਿਰ ਵਰਤਾਇਆ ਹੋਇਆ ਸੀ। ਬੇਲਿਓਂ ਨਿਕਲਦੇ ਸ਼ੇਰ ਅਨੁਸਾਰ nasir ali ਨੂੰ ਜਦੋਂ ਜਲੰਧਰ ਦਾ ਸੂਬੇਦਾਰ ਥਾਪਿਆ ਗਿਆ ਤਾਂ ਸਿੱਖਾਂ ਨੇ ਕਈ ਥਾਈਂ ਉਸ ਦੀਆਂ ਫੌਜਾਂ ਤੋਂ ਘੋੜੇ ਤੇ ਸ਼ਸਤਰ ਖੋਹ ਲਏ। ਜਲੰਧਰ ਵਿੱਚ ਸਰਕਾਰੀ ਮਾਲ ਭੰਡਾਰਾਂ ਤੋਂ ਰਸਦ ਵੀ ਲੁੱਟਿਆ। nasir ali ਨੂੰ ਕਿਸੇ ਨੇ ਦੱਸਿਆ ਕਿ kartarpur ਵਾਲਾ ਬਾਬਾ ਵਡਭਾਗ ਸਿੰਘ ਸਿੰਘਾਂ ਨਾਲ ਹਮਦਰਦੀ ਰੱਖਦਾ ਤੇ ਉਹਨਾਂ ਦੀ ਮਦਦ ਕਰਦਾ। nasir ali ਤਾਂ ਪਹਿਲਾਂ ਹੀ ਦੋ ਅਫਗਾਨ ਸੈਨਾਪਤੀਆਂ ਦੇ kartarpur ਵਿੱਚ ਮਾਰੇ ਜਾਣ ਤੋਂ ਔਖਾ ਸੀ। ਹੁਣ ਉਹਨੂੰ ਬਹਾਨਾ ਮਿਲ ਗਿਆ। ਉਹਨੇ ਆਪਣੀ ਫੌਜ ਨੂੰ kartarpur ਤੇ ਹਮਲਾ ਕਰਨ ਦਾ ਹੁਕਮ ਦੇ ਦਿੱਤਾ। nasir ali kartarpur ਵਿੱਚ gurduara tham sahib ਤੇ ਹੋਰ ਕਈ ਗੁਰਦੁਆਰਿਆਂ ਦੀ ਬੇਅਦਬੀ ਕਰਦਾ। ਬਾਬਾ ਵਡਭਾਗ ਸਿੰਘ ਇਸ ਲੜਾਈ ਵਾਸਤੇ ਬਿਲਕੁਲ ਤਿਆਰ ਨਹੀਂ ਸੀ। nasir ali ਨੇ ਥੰਮ ਸਾਹਿਬ ਨੂੰ ਅੱਗ ਲਾ ਦਿੱਤੀ। ਬਹੁਤ ਸਾਰੇ ਸਿੱਖਾਂ ਦਾ ਕਤਲ ਕੀਤਾ ਗਿਆ। ਬਾਬਾ ਵਡਭਾਗ ਸਿੰਘ ਦੇ ਪਰਿਵਾਰ ਦੇ ਵੀ ਕਈ ਮੈਂਬਰ ਸ਼ਹੀਦ ਹੋ ਗਏ। ਸ਼੍ਰੀ ਆਦਿ ਗ੍ਰੰਥ ਸਾਹਿਬ ਦੀ ਬੀੜ ਵੀ ਉਸ ਸਮੇਂ kartarpur ਵਿੱਚ ਹੀ ਸੀ। ਬਾਬਾ ਵਡਭਾਗ ਸਿੰਘ ਨੇ ਸ਼੍ਰੀ ਆਦਿ ਗ੍ਰੰਥ ਸਾਹਿਬ ਦੀ ਬੀੜ ਸੰਭਾਲੀ ਤੇ ਆਪਣੇ ਕੁਝ ਸੇਵਕਾਂ ਨਾਲ kartarpur ਤੋਂ ਹਿਮਾਚਲ ਵੱਲ ਸੁਰੱਖਿਅਤ ਥਾਵਾਂ ਤੇ ਨਿਕਲ ਗਏ। ਇਸ ਮਗਰੋਂ nasir ali ਨੇ kartarpur ਦੀ ਬਹੁਤ ਜ਼ਿਆਦਾ ਬੇਅਦਬੀ ਕੀਤੀ। ਹਿੰਦੂ ਔਰਤਾਂ ਦਾ ਜ਼ਬਰਦਸਤੀ ਮੁਸਲਮਾਨਾਂ ਨਾਲ ਨਿਕਾਹ ਪੜ੍ਹਾਇਆ ਗਿਆ। ਗਊਆਂ ਨੂੰ ਵੱਢ ਕੇ ਉਹਨਾਂ ਦਾ ਖੂਨ ਡੋਲ੍ਹਿਆ ਗਿਆ। gurduara tham sahib ਦਾ ਕੀ ਇਤਿਹਾਸ ਆ, ਇਹ ਜਾਣਨ ਲਈ ਇਤਿਹਾਸ ਵਿੱਚ ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ। ਪੰਜਵੇਂ ਪਾਤਸ਼ਾਹ guru arjun dev ji ਜਲੰਧਰ ਦੇ ਪਿੰਡ kartarpur ਵਿੱਚ ਇੱਕ ਗੁਰਦੁਆਰੇ ਦੀ ਉਸਾਰੀ ਕਰਵਾ ਰਹੇ ਸੀ। ਗੁਰਦੁਆਰਾ ਸਾਹਿਬ ਦੀ ਛੱਤ ਨੂੰ ਸਪੋਰਟ ਦੇਣ ਵਾਸਤੇ ਇੱਕ ਥੰਮ ਦੀ ਲੋੜ ਸੀ। ਕੁਝ ਸਿੰਘ ਲੱਕੜ ਦਾ ਥੰਮ ਲੱਭਣ ਜਾਂਦੇ ਆ। ਇੱਕ ਟਾਹਲੀ ਵੇਖ ਕੇ ਸੋਚਦੇ ਆ, ਇਹ ਟਾਹਲੀ ਨੂੰ ਚੀਰ ਕੇ ਥੰਮ ਬਣਾਇਆ ਜਾਵੇ। ਜਦੋਂ guru arjun dev ji ਦੇ ਸਿੱਖ ਉਹ ਟਾਹਲੀ ਨੂੰ ਵੱਢਣ ਲੱਗਦੇ ਆ ਤਾਂ ਉਸ ਟਾਹਲੀ ਵਿੱਚੋਂ ਆਵਾਜ਼ ਆਉਂਦੀ ਆ। ਦੁਆਬੇ ਵਿੱਚ ਉਸ ਟਾਹਲੀ ਦੀ ਬਹੁਤ ਮਾਨਤਾ ਸੀ। ਲੋਕ ਉਸ ਟਾਹਲੀ ਨੂੰ ਪੂਜਦੇ ਸੀ। ਟਾਹਲੀ ਵਿੱਚੋਂ ਕਿਸੇ ਰੂਹ ਦੀ ਆਵਾਜ਼ ਆਉਂਦੀ ਆ ਕਿ ਤੁਸੀਂ ਕੌਣ ਹੋ?
ਤਾਂ ਸਿੱਖ ਆਖਦੇ ਆ, ਅਸੀਂ guru arjun dev ji ਦੇ ਸਿੱਖ ਹਾਂ। ਤਾਂ ਟਾਹਲੀ ਵਿੱਚੋਂ ਫਿਰ ਆਵਾਜ਼ ਆਉਂਦੀ ਆ, ਇਹ ਟਾਹਲੀ ਮੇਰਾ ਘਰ ਆ ਤੇ ਤੁਸੀਂ ਇਸ ਨੂੰ ਨਹੀਂ ਵੱਢ ਸਕਦੇ। ਉਹ ਸਿੱਖ ਜਾ ਕੇ guru arjun dev ji ਨੂੰ ਸਾਰੀ ਗੱਲਬਾਤ ਦੱਸਦੇ ਆ। ਤਾਂ ਗੁਰੂ ਸਾਹਿਬ ਆਪ ਚੱਲ ਕੇ ਟਾਹਲੀ ਕੋਲ ਜਾਂਦੇ ਆ ਤੇ ਆਖਦੇ ਆ ਕਿ ਅੱਜ ਤੋਂ ਬਾਅਦ ਤੇਰੀ ਮੁਕਤੀ ਹੋ ਜਾਵੇਗੀ, ਤੇਰੀ ਇਸ ਟਾਹਲੀ ਦਾ ਗੁਰੂ ਘਰ ਵਿੱਚ ਥੰਮ ਲਾਇਆ ਜਾਵੇਗਾ। ਇਸ ਥੰਮ ਕਰਕੇ ਗੁਰੂ ਘਰ ਦਾ ਨਾਮ ਥੰਮ ਸਾਹਿਬ ਦੇ ਨਾਂ ਨਾਲ ਮਸ਼ਹੂਰ ਹੋ ਗਿਆ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਉਸ ਰੂਹ ਨੂੰ ਮੁਕਤੀ ਬਖਸ਼ੀ ਤੇ ਟਾਹਲੀ ਦਾ ਥੰਮ ਗੁਰੂ ਘਰ ਵਿੱਚ ਲਾਇਆ। ਗੁਰੂ ਘਰ ਦਾ ਨਾਮ ਥੰਮ ਸਾਹਿਬ ਰੱਖਿਆ। guru arjun dev ji ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਇਸ ਜਗ੍ਹਾ ਤੇ ਆਉਂਦੇ ਆ ਤੇ ਇੱਥੇ ਪੈਂਦੇ ਖਾਨ ਨਾਲ ਲੜਾਈ ਹੁੰਦੀ ਆ। ਪੈਂਦੇ ਖਾਨ ਇਸ ਲੜਾਈ ਵਿੱਚ ਮਾਰਿਆ ਜਾਂਦਾ। ਗੁਰੂ ਸਾਹਿਬ kartarpur ਛੱਡ ਕੇ ਕੀਰਤਪੁਰ ਚਲੇ ਜਾਂਦੇ ਆ, ਪਰ ਉਹਨਾਂ ਦਾ ਪੋਤਰਾ ਧੀਰਮਲ kartarpur ਵਿੱਚ ਹੀ ਰੁਕ ਜਾਂਦਾ। ਉਹ gurduara tham sahib ਤੇ ਗੰਗਸਰ ਦੀ ਸਾਂਭ ਸੰਭਾਲ ਕਰਦਾ। ਸ੍ਰੀ ਆਦਿ ਗ੍ਰੰਥ ਸਾਹਿਬ ਦੀ ਬੀੜ ਜੋ guru arjun dev ji ਨੇ ਭਾਈ ਗੁਰਦਾਸ ਜੀ ਤੋਂ ਲਿਖਾਈ ਸੀ, ਉਹ ਵੀ ਇਹਨਾਂ ਦੇ ਕੋਲ ਹੀ ਸੀ। ਇਸ ਤੋਂ ਬਾਅਦ ਕਈ ਪੀੜ੍ਹੀਆਂ ਲੰਘੀਆਂ, ਬੀੜ ਇਹਨਾਂ ਦੇ ਕੋਲ ਹੀ ਰਹੀ। ਇਸ ਬਾਰੇ ਮੈਂ ਇੱਕ ਹੋਰ ਵੀਡੀਓ ਵਿੱਚ ਵੀ ਜ਼ਿਕਰ ਕੀਤਾ। ਧੀਰਮਲ ਤੋਂ ਲੈ ਕੇ ਬਾਬਾ ਵਡਭਾਗ ਸਿੰਘ ਤੱਕ ਪ੍ਰਬੰਧ ਠੀਕ ਠਾਕ ਚੱਲਦਾ ਰਿਹਾ, ਪਰ ਇਹ ਗੁਰੂ ਘਰ ਤੋਂ ਦੂਰ ਹੀ ਰਹੇ। gurduara tham sahib ਦੀ ਬੇਅਦਬੀ ਦਾ ਗੁੱਸਾ ਬਾਬਾ ਵਡਭਾਗ ਸਿੰਘ ਦੇ ਮਨ ਵਿੱਚ ਬਹੁਤ ਭਰਿਆ ਹੋਇਆ ਸੀ। ਉਹਨਾਂ ਨੇ ਆਪਣੀ ਦਸਤਾਰ ਲਾਹ ਕੇ ਛੋਟਾ ਪਰਨਾ ਬੰਨ੍ਹ ਲਿਆ ਤੇ ਪ੍ਰਣ ਕੀਤਾ ਕਿ ਜਦੋਂ ਤੱਕ ਮੈਂ nasir ali ਨੂੰ ਅੱਗ ਲਾ ਕੇ ਨਹੀਂ ਸਾੜ ਦਿੰਦਾ, ਮੈਂ ਦਸਤਾਰ ਨਹੀਂ ਸਜਾਉਣੀ। ਉਧਰ ਅਬਦਾਲੀ ਦੇ ਪੁੱਤਰ ਤੈਮੂਰ ਨੇ ਜਲੰਧਰ ਦਾ ਸੂਬੇਦਾਰ ਉਮਰ adina beg ਨੂੰ ਲਾਇਆ ਤੇ adina beg ਨੂੰ ਸੁਨੇਹਾ ਭੇਜਿਆ। ਚਿੱਠੀ ਵਿੱਚ ਲਿਖਿਆ ਸੀ ਕਿ ਸਿੱਖਾਂ ਦੇ ਖਾਤਮੇ ਦੀ ਵਿਉਂਤ ਬਣਾਉਣੀ ਆ, ਜਲਦੀ ਤੋਂ ਜਲਦੀ ਪੇਸ਼ ਹੋਵੋ। ਤੈਮੂਰ ਚਾਹੁੰਦਾ ਸੀ ਕਿ adina beg ਤੋਂ ਪਿਛਲਾ ਰਹਿੰਦਾ ਟੈਕਸ ਵੀ ਭਰਵਾਇਆ ਜਾਵੇ ਤਾਂ ਕਿ ਸਿੱਖਾਂ ਹੱਥੋਂ ਹੋਈ ਲੁੱਟ ਦੀ ਭਰਪਾਈ ਕੀਤੀ ਜਾ ਸਕੇ, ਪਰ adina beg ਨੇ ਹਾਜ਼ਰ ਹੋਣ ਤੋਂ ਨਾਂਹ ਕਰ ਦਿੱਤੀ ਤੇ ਜਲੰਧਰ ਛੱਡ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਭੱਜ ਗਿਆ। adina beg ਕਦੇ ਵੀ ਕਿਸੇ ਇੱਕ ਧਿਰ ਨਾਲ ਨਹੀਂ ਖੜਿਆ, ਸਾਰੀ ਉਮਰ ਉਹ ਧੜੇ ਹੀ ਬਦਲਦਾ ਰਿਹਾ। ਉਹਨੇ ਸੋਚਿਆ ਕਿ ਤੈਮੂਰ ਤਾਂ ਵਿਦੇਸ਼ੀ ਹਮਲਾਵਰ ਆ, 4 ਦਿਨਾਂ ਨੂੰ ਵਾਪਸ ਚਲਾ ਜਾਵੇਗਾ, ਪਰ ਸਿੱਖਾਂ ਨੇ ਤਾਂ ਇੱਥੇ ਹੀ ਰਹਿਣਾ। ਤੈਮੂਰ ਨੇ ਅਬਦਾਲੀ ਦੇ ਕਹਿਣ ਤੇ nasir ali ਨੂੰ ਜਲੰਧਰ ਦਾ ਸੂਬੇਦਾਰ ਬਣਾਇਆ ਸੀ। ਪਹਾੜਾਂ ਵਿੱਚ ਭਟਕਦੇ ਫਿਰਦੇ adina beg ਦੀ ਕੋਈ ਪੇਸ਼ ਨਹੀਂ ਸੀ ਚੱਲ ਰਹੀ। ਸਿੱਖਾਂ ਨਾਲ ਉਹ ਵਿਗਾੜਨੀ ਨਹੀਂ ਸੀ ਚਾਹੁੰਦਾ। ਅਫਗਾਨਾਂ ਨਾਲ ਲੜਨ ਦੀ ਉਹਦੀ ਸਮਰੱਥਾ ਨਹੀਂ ਸੀ। ਉਹਦੀ ਫੌਜ ਵਿੱਚ ਇੱਕ ਸਿੱਖ ਨੇ adina beg ਨੂੰ ਸਲਾਹ ਦਿੱਤੀ ਕਿ ਜੇ ਤੁਸੀਂ ਕਿਸੇ ਵੀ ਤਰ੍ਹਾਂ ਬਾਬੇ ਵਡਭਾਗ ਸਿੰਘ ਤੱਕ ਪਹੁੰਚ ਕਰੋ ਤਾਂ ਤੁਹਾਡੀ ਮਦਦ ਜ਼ਰੂਰ ਕਰਨਗੇ। adina beg ਨੇ ਉਸ ਸਿੱਖ ਨੂੰ ਆਪਣਾ ਵਕੀਲ ਬਣਾ ਕੇ ਬਾਬਾ ਵਡਭਾਗ ਸਿੰਘ ਕੋਲ ਭੇਜਿਆ। ਕਈ ਦਿਨਾਂ ਬਾਅਦ ਉਸ ਸਿੱਖ ਨੇ ਬਾਬਾ ਵਡਭਾਗ ਸਿੰਘ ਬਾਰੇ ਪਤਾ ਲਾਇਆ। ਦੋਹਾਂ ਧਿਰਾਂ ਵਿੱਚ ਮੁਲਾਕਾਤ ਦਾ ਪ੍ਰਬੰਧ ਕੀਤਾ ਗਿਆ। adina beg ਆਪ ਬਾਬਾ ਵਡਭਾਗ ਸਿੰਘ ਨੂੰ ਮਿਲਣ ਆਇਆ। ਉਮਰ adina beg ਬੋਲਿਆ ਕਿ ਜੇ ਤੁਸੀਂ ਮੇਰੀ ਮਦਦ ਕਰੋ ਤਾਂ ਸਿੱਖ ਫੌਜਾਂ ਲਈ ਗੋਲਾ ਬਰੂਦ ਤੇ ਰਸਦ ਦਾ ਪ੍ਰਬੰਧ ਮੈਂ ਆਪਣੇ ਸਿਰੋਂ ਕਰੂੰਗਾ। 10,000 ਫੌਜ ਮੇਰੀ ਆ, ਜੇ ਇੰਨੇ ਕੁ ਸਿੱਖ ਆ ਜਾਣ ਤਾਂ ਦੁਰਾਨੀ ਸਾਡੇ ਅੱਗੇ ਨਹੀਂ ਖੜ੍ਹ ਸਕਦੇ। ਤੁਸੀਂ ਮੈਨੂੰ ਜਲੰਧਰ ਦਿਵਾਓ, ਮੈਂ ਸਾਰੀ ਉਮਰ ਖਾਲਸੇ ਪੰਥ ਦਾ ਤਾਬੇਦਾਰ ਰਹੂੰਗਾ। ਬਾਬਾ ਵਡਭਾਗ ਸਿੰਘ ਨੇ adina beg ਨੂੰ ਕਿਹਾ ਕਿ ਸਾਨੂੰ ਲਿਖ ਕੇ ਦੇ ਕਿ ਜਿਨ੍ਹਾਂ ਨੇ kartarpur ਵਿੱਚ ਕਤਲੇਆਮ ਕੀਤਾ, ਉਹਨਾਂ ਨੂੰ ਤੂੰ ਸਾਡੇ ਹਵਾਲੇ ਕਰੇਂਗਾ। ਜਲੰਧਰ ਅਸੀਂ ਉਸੇ ਤਰ੍ਹਾਂ ਸਾੜਾਂਗੇ ਜਿਵੇਂ ਅਫਗਾਨਾਂ ਨੇ ਥੰਮ ਸਾਹਿਬ ਸਾੜਿਆ। ਜਿਵੇਂ ਪਠਾਨ ਥੰਮ ਸਾਹਿਬ ਵਿੱਚ ਗਊਆਂ ਹਲਾਲ ਕਰਦੇ ਰਹੇ, ਇਸੇ ਤਰ੍ਹਾਂ ਅਸੀਂ ਉਹਨਾਂ ਨੂੰ ਝਟਕਾਵਾਂਗੇ। ਜੇ ਤੈਨੂੰ ਇਹ ਮਨਜ਼ੂਰ ਆ ਤਾਂ ਕੁਰਾਨ ਦੀ ਕਸਮ ਖਾ ਕਿ ਤੂੰ ਸਾਡਾ ਹੱਥ ਨਹੀਂ ਰੋਕੇਗਾ। adina beg ਨੇ ਕਿਹਾ, ਮੈਂ ਕੁਰਾਨ ਦੀ ਕਸਮ ਖਾਨਾ, ਆਪਣਾ ਇਮਾਨ ਸਲਾਮਤ ਤੇ ਆਪਣੀ ਜ਼ਬਾਨ ਤੇ ਰਹੂੰਗਾ। ਤਾਂ ਬਾਬਾ ਵਡਭਾਗ ਸਿੰਘ ਨੇ ਦਲ ਖਾਲਸਾ ਵੱਲ ਸੁਨੇਹਾ ਭੇਜਿਆ ਤੇ ਸਾਰੀ ਗੱਲਬਾਤ ਦੱਸੀ। ਸੁਨੇਹਾ ਮਿਲਦੇ ਸਾਰ ਹੀ ਬਾਬਾ ਸ਼ਾਮ ਸਿੰਘ ਨਾਰਲੇ ਵਾਲੇ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੀਆਂ ਫੌਜਾਂ ਨੂੰ ਜਲੰਧਰ ਤੇ ਚੜ੍ਹਾਈ ਕਰਨ ਦੇ ਹੁਕਮ ਦੇ ਦਿੱਤੇ। ਦੂਜੇ ਪਾਸੇ ਅਫਗਾਨਾਂ ਨੂੰ ਵੀ ਪਤਾ ਲੱਗਣ ਤੇ ਮੁਰਾਦ ਖਾਨ ਤੇ ਬੁਲੰਦ ਖਾਨ ਵੱਡੀ ਫੌਜ ਲੈ ਕੇ ਜਲੰਧਰ ਨੂੰ ਚੱਲ ਪਏ। ਇੱਥੇ ਬਹੁਤ ਲਹੂ ਡੋਲ੍ਹਵੀਂ ਜੰਗ ਹੋਈ। ਇਸ ਲੜਾਈ ਵਿੱਚ ਬਾਬਾ ਕਰਮ ਸਿੰਘ ਪੈਜਵੜ ਤੇ ਕਈ ਸਿੱਖ ਸ਼ਹੀਦ ਹੋ ਗਏ। adina beg ਦੀ ਫੌਜ ਦੇ ਬਹੁਤ ਸਾਰੇ ਸਿਪਾਹੀ ਮਾਰੇ ਗਏ। ਦੂਜੇ ਪਾਸੇ ਅਫਗਾਨਾਂ ਦਾ ਵੀ ਬਹੁਤ ਨੁਕਸਾਨ ਹੋ ਚੁੱਕਿਆ ਸੀ। ਤੀਜੇ ਪਹਿਰ ਅਬਦਾਲੀ ਦੀ ਫੌਜ ਮੈਦਾਨ ਛੱਡ ਕੇ ਭੱਜ ਨਿਕਲੀ। ਅਫਗਾਨਾਂ ਦੇ ਬਹੁਤ ਸਾਰੇ ਘੋੜੇ ਤੇ ਜੰਗੀ ਸਮਾਨ ਖਾਲਸੇ ਦੇ ਹੱਥ ਲੱਗਿਆ। ਬਾਬਾ ਵਡਭਾਗ ਸਿੰਘ nasir ali ਨੂੰ ਲੱਭਦੇ ਫਿਰ ਰਹੇ ਸੀ ਤਾਂ ਕਿਸੇ ਨੇ ਦੱਸਿਆ ਕਿ nasir ali ਤਾਂ ਇਸ ਜੰਗ ਤੋਂ ਪਹਿਲਾਂ ਹੀ ਕਿਤੇ ਮਾਰਿਆ ਗਿਆ। ਬਾਬਾ ਵਡਭਾਗ ਸਿੰਘ ਨੇ ਕਿਹਾ, ਫਿਰ ਉਹਦੀ ਕਬਰ ਲੱਭੋ। ਸਿੰਘਾਂ ਨੇ ਜਲੰਧਰ ਨੂੰ ਬੁਰੀ ਤਰ੍ਹਾਂ ਲੁੱਟਿਆ। ਜਲੰਧਰ ਦੇ ਪਠਾਨਾਂ ਨੂੰ ਕਤਲ ਕੀਤਾ ਜਿਨ੍ਹਾਂ ਨੇ ਥੰਮ ਸਾਹਿਬ ਦੀ ਬੇਅਦਬੀ ਕੀਤੀ ਸੀ। nasir ali ਦੀ ਕਬਰ ਲੱਭੀ ਗਈ। ਬਾਬਾ ਵਡਭਾਗ ਸਿੰਘ ਨੇ ਕਬਰ ਪਟਵਾਈ, ਲਾਸ਼ ਨੂੰ ਬਾਹਰ ਕੱਢਿਆ, ਮੂੰਹ ਵਿੱਚ ਸੂਰ ਦਾ ਮਾਸ ਪਾਇਆ ਤੇ ਲਾਸ਼ ਨੂੰ ਸਾੜਿਆ ਗਿਆ। ਬਾਬਾ ਵਡਭਾਗ ਸਿੰਘ ਦੇ ਸੇਵਕ ਕਈ ਮੁਸਲਮਾਨ ਵੀ ਸੀ ਜੋ ਸਿੱਖ ਬਣ ਗਏ ਸੀ। ਜਲੰਧਰ ਦੀਆਂ ਪਠਾਨੀਆਂ ਦੇ ਉਹਨਾਂ ਨਾਲ ਵਿਆਹ ਕੀਤੇ ਗਏ। adina beg ਪੰਥ ਅੱਗੇ ਪੇਸ਼ ਹੋਇਆ ਤੇ 1 ਲੱਖ ਰੁਪਏ ਖਾਲਸੇ ਨੂੰ ਭੇਂਟ ਕੀਤਾ, 1000 ਰੁਪਏ ਕੜਾਹ ਪ੍ਰਸ਼ਾਦ ਵਾਸਤੇ ਭੇਂਟ ਕੀਤਾ। ਇਸ ਤਰ੍ਹਾਂ kartarpur ਵਿੱਚ gurduara tham sahib ਦੀ ਬੇਅਦਬੀ ਦਾ ਬਦਲਾ ਲਿਆ ਗਿਆ ਤੇ ਬਾਬਾ ਵਡਭਾਗ ਸਿੰਘ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੋਂ ਅੰਮ੍ਰਿਤ ਛਕ ਲਿਆ। ਫਿਰ ਪਹਾੜਾਂ ਵੱਲ ਚਲੇ ਗਏ। ਇੱਕ ਬੇਰੀ ਦੇ ਦਰਖਤ ਥੱਲੇ ਬੈਠਦੇ ਆ ਤੇ ਸਿਮਰਨ ਕਰਨ ਲੱਗਦੇ ਆ। ਇਸ ਤੋਂ ਬਾਅਦ ਇਹਨਾਂ ਨਾਲ ਇੱਕ ਹੋਰ ਕਹਾਣੀ ਵੀ ਜੁੜਦੀ ਆ ਕਿ ਜਿਸ ਬੇਰੀ ਦੇ ਥੱਲੇ ਬਾਬਾ ਵਡਭਾਗ ਸਿੰਘ ਜੀ ਸਿਮਰਨ ਕਰ ਰਹੇ ਸੀ, ਉਧਰ ਕੋਈ ਨਹੀਂ ਸੀ ਜਾਂਦਾ। ਦੂਰ ਭੇਡਾਂ ਬੱਕਰੀਆਂ ਚਰਾ ਰਹੇ ਆਜੜੀਆਂ ਨੇ ਬਾਬਾ ਵਡਭਾਗ ਸਿੰਘ ਦੇ ਨਾਲ ਦੇ ਸਿੱਖਾਂ ਨੂੰ ਦੱਸਿਆ, ਇਸ ਬੇਰੀ ਤੇ ਜਿੰਨਾਂ ਤੇ ਭੂਤਾਂ ਪ੍ਰੇਤਾਂ ਦਾ ਵਾਸ ਆ, ਕੋਈ ਡਰਦਾ ਇੱਧਰ ਨਹੀਂ ਜਾਂਦਾ। ਜੇ ਕੋਈ ਚਲਾ ਵੀ ਜਾਵੇ ਤਾਂ ਇਹ ਬਦਰੂਹਾਂ ਉਸ ਨੂੰ ਬਹੁਤ ਤੰਗ ਕਰਦੀਆਂ। ਤਾਂ ਨਾਲ ਦੇ ਸਿੰਘਾਂ ਨੇ ਆਜੜੀਆਂ ਨੂੰ ਦੱਸਿਆ ਕਿ ਸਿੰਘਾਂ ਦਾ ਭੂਤਾਂ ਪ੍ਰੇਤਾਂ ਕੁਝ ਨਹੀਂ ਵਿਗਾੜ ਸਕਦੀਆਂ। ਸਿੰਘਾਂ ਨੇ ਆ ਕੇ ਬਾਬਾ ਵਡਭਾਗ ਸਿੰਘ ਨੂੰ ਸਾਰੀ ਗੱਲਬਾਤ ਦੱਸੀ। ਕਹਿੰਦੇ ਆ ਬਾਬਾ ਵਡਭਾਗ ਸਿੰਘ ਨੇ ਕਿਹਾ, ਇਸ ਦਰਖਤ ਤੇ ਸੱਚਮੁੱਚ ਬਹੁਤ ਵੱਡੀ ਪ੍ਰੇਤ ਆਤਮਾ ਰਹਿੰਦੀ ਆ, ਜਿਸ ਨੇ ਇੱਥੇ ਆਉਣ ਵਾਲੇ ਲੋਕਾਂ ਨੂੰ ਡਰਾਇਆ ਹੋਇਆ। ਬਾਬਾ ਵਡਭਾਗ ਸਿੰਘ ਦਰਖਤ ਥੱਲੇ ਬੈਠ ਕੇ ਗੁਰਬਾਣੀ ਦਾ ਪਾਠ ਕਰਨ ਲੱਗੇ। ਉਸ ਨੇ ਬਹੁਤ ਡਰਾਉਣੀਆਂ ਆਵਾਜ਼ਾਂ ਤੇ ਚੀਕਾਂ ਮਾਰੀਆਂ।
ਪਰ ਕੋਈ ਵੀ ਵਾਰ ਬਾਬਾ ਵਡਭਾਗ ਸਿੰਘ ਤੇ ਨਾ ਚੱਲਦਾ ਵੇਖ ਕੇ ਉਸ ਪ੍ਰੇਤ ਆਤਮਾ ਨੇ ਹਾਰ ਮੰਨ ਲਈ ਤੇ ਆਪਣੇ ਕੀਤੇ ਦੀ ਮਾਫੀ ਮੰਗੀ। ਤਾਂ sodhi baba vadbhag singh ਨੇ ਕਿਹਾ, ਤੇਰੇ ਹੁਣ ਤੱਕ ਦੇ ਕੀਤੇ ਕਰਮਾਂ ਦੀ ਸਜ਼ਾ ਤੈਨੂੰ ਜ਼ਰੂਰ ਮਿਲੇਗੀ। ਤੈਨੂੰ ਇਸ ਪ੍ਰੇਤ ਜੀਵਨ ਤੋਂ ਮੁਕਤੀ ਤਾਂ ਮਿਲੇਗੀ ਜੇ ਤੂੰ ਦੁਖੀ ਤੇ ਬਦਰੂਹਾਂ ਦੇ ਚੱਕਰਾਂ ਵਿੱਚ ਆ ਚੁੱਕੇ ਲੋਕਾਂ ਦੀ ਸੇਵਾ ਕਰੇ, ਉਹਨਾਂ ਨੂੰ ਇਸ ਤਰ੍ਹਾਂ ਦੇ ਚੱਕਰਾਂ ਵਿੱਚੋਂ ਬਾਹਰ ਕੱਢਣ ਦੀ ਸੇਵਾ ਸੰਭਾਲ ਲਵੇਂ। ਤਾਂ ਪ੍ਰੇਤ ਆਤਮਾ ਨੇ ਬਾਬਾ ਵਡਭਾਗ ਸਿੰਘ ਜੀ ਨਾਲ ਵਾਅਦਾ ਕੀਤਾ ਕਿ ਮੈਂ ਅੱਜ ਤੋਂ ਬਾਅਦ ਕਿਸੇ ਨੂੰ ਵੀ ਤੰਗ ਨਹੀਂ ਕਰੂੰਗਾ, ਭੂਤਾਂ ਪ੍ਰੇਤਾਂ ਦੇ ਚੱਕਰਾਂ ਵਿੱਚ ਆਏ ਲੋਕਾਂ ਦੀ ਮਦਦ ਕਰੂੰਗਾ। ਉਸ ਪ੍ਰੇਤ ਆਤਮਾ ਦਾ ਨਾਂ ਸੀ nahar beer. ਉਸ ਜਗ੍ਹਾ ਤੋਂ ਅੱਧਾ ਮੀਲ ਦੂਰ ਪਿੰਡ ਮੈੜੀ ਦੇ ਲੋਕਾਂ ਨੇ ਬਾਬਾ ਵਡਭਾਗ ਸਿੰਘ ਨੂੰ ਮਹਾਪੁਰਸ਼ ਕਰਕੇ ਮੰਨਣਾ ਸ਼ੁਰੂ ਕਰ ਦਿੱਤਾ। ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦਾ, ਭਾਵੇਂ ਉਹ ਬੱਚਾ ਹੋਵੇ ਜਾਂ ਬਜ਼ੁਰਗ, ਬਾਬਾ ਵਡਭਾਗ ਸਿੰਘ ਕੋਲ ਆ ਕੇ ਠੀਕ ਹੋ ਜਾਂਦੇ। ਹੌਲੀ ਹੌਲੀ ਦੂਰੋਂ ਦੂਰੋਂ ਵੀ ਲੋਕ ਉੱਥੇ ਜਾਣ ਲੱਗੇ। ਪਹਾੜਾਂ ਵਿੱਚ 3 ਸਾਲ ਰਹਿਣ ਮਗਰੋਂ ਫਿਰ kartarpur ਸਾਹਿਬ ਆਏ ਤੇ gurduara tham sahib ਦੀ ਦੁਬਾਰਾ ਉਸਾਰੀ ਕਰਵਾਈ ਤੇ ਫਿਰ ਪਹਾੜਾਂ ਵੱਲ ਚਲੇ ਗਏ। ਬਾਬਾ ਵਡਭਾਗ ਸਿੰਘ ਨੇ ਆਪਣੇ ਮੁਖੀ ਸਾਥੀਆਂ ਤੇ ਪਰਿਵਾਰ ਨੂੰ ਇਕੱਠਾ ਕੀਤਾ ਤੇ ਕਿਹਾ ਕਿ ਅਸੀਂ ਜਿਹੜੀ ਮਰਿਆਦਾ ਇੱਥੇ ਸ਼ੁਰੂ ਕੀਤੀ ਆ, ਮੇਰੇ ਸਾਥੀ ਤੇ ਪਰਿਵਾਰ ਲਗਾਤਾਰ ਜਾਰੀ ਰੱਖਣ। ਇਸ ਤਰ੍ਹਾਂ ਉਹ ਪ੍ਰਬੰਧ ਹੋਰ ਹੱਥਾਂ ਵਿੱਚ ਸੌਂਪ ਕੇ ਉਸ ਪਹਾੜੀ ਕੋਲ ਸਮਾਧੀ ਲਾ ਕੇ ਬੈਠ ਗਏ, ਜਿੱਥੇ ਉਹਨਾਂ ਨੇ 15 ਸਾਲ ਪਹਿਲਾਂ ਆ ਕੇ ਡੇਰਾ ਲਾਇਆ ਸੀ। ਐਸੀ ਸਮਾਧੀ ਲੱਗੀ ਕਿ 22 ਜਨਵਰੀ 1762 ਨੂੰ 52 ਸਾਲ ਦੀ ਉਮਰ ਵਿੱਚ ਅਕਾਲ ਚਲਾਣਾ ਕਰ ਗਏ। ਉਹਨਾਂ ਨੇ ਪਹਿਲਾਂ ਹੀ ਬੜੇ ਕਰੜੇ ਆਦੇਸ਼ ਦਿੱਤੇ ਸੀ ਕਿ ਜਦੋਂ ਉਹ ਅਕਾਲ ਚਲਾਣਾ ਕਰਨ ਤਾਂ ਕੋਈ ਵੀ ਨਾ ਰੋਵੇ ਤੇ ਅੰਤਮ ਸੰਸਕਾਰ ਤੋਂ ਬਾਅਦ ਉਹਨਾਂ ਦੇ ਫੁੱਲ ਕੀਰਤਪੁਰ ਸਾਹਿਬ ਜਲ ਪ੍ਰਵਾਹ ਕੀਤੇ ਜਾਣ। ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਉੱਥੇ ਲੋਕਾਂ ਨੇ ਸਮਾਧ ਬਣਾ ਲਈ। ਜਿੱਥੇ ਉਹਨਾਂ ਨੇ ਬੈਠ ਕੇ ਤਪ ਕੀਤਾ, ਉੱਥੇ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਬਣਾ ਲਿਆ। ਸੰਗਤਾਂ ਅੱਜ ਵੀ ਉੱਥੇ ਬਹੁਤ ਸ਼ਰਧਾ ਨਾਲ ਜਾਂਦੀਆਂ। ਦੋਸਤੋ, ਇਹ ਸੀ ਕੁਝ ਜਾਣਕਾਰੀ ਬਾਬਾ ਵਡਭਾਗ ਸਿੰਘ ਬਾਰੇ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। ਜੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।